ਅਜੀਤ ਕੌਰ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਬੈਠੇ ਆ, ਕਿਉਂਕਿ ਲੜਾਈਆਂ ਅਸੀਂ ਇਹਨਾਂ ਦੀਆਂ ਬੜੀਆਂ ਦੇਖੀਆਂ ਨੇ। ਕਿੰਨੇ ਅਸੀਂ ਧਰਨੇ ਦੇਖਿਆ ਕਿ ਇਹਨਾਂ ਦੇ ਹਰ ਧਰਨੇ ਤੇ ਕਿਤੇ ਕੱਪੜੇ ਫਟੇ ਨੇ, ਕਿਤੇ ਇਹਨਾਂ ਨੇ ਆਪਣੀਆਂ ਬਾਹਾਂ ਤੜਵਾਈਆਂ ਨੇ, ਉਹ ਸਿਰਫ ਸਾਡੇ ਲਈ। ਜੇ ਸਾਥੀਓ ਅੱਜ ਅਸੀਂ ਦਸ ਹਜ਼ਾਰ ਤੇ ਪਹੁੰਚੇ ਹਾਂ, ਜਥੇਬੰਦੀ ਦੀ ਬਦੌਲਤ ਪਹੁੰਚੇ ਹਾਂ। ਕਦੇ ਗਰਮੀ ਸਰਦੀ ਦੀ ਕੋਈ ਛੁੱਟੀ ਨਹੀਂ ਸੀ ਹੁੰਦੀ, ਤੁਸੀਂ ਖੁਦ ਹੀ ਜਾਣਦੇ ਹੋ। ਕਦੇ ਮੈਡੀਕਲ ਲੀਵ ਨਹੀਂ ਸੀ ਮਿਲਦੀ, ਵਿਦੇਸ਼ ਜਾਣ ਦੀ ਕੋਈ ਛੁੱਟੀ ਨਹੀਂ ਸੀ ਮਿਲਦੀ।
मैडम जी उषा जी यहाँ पे पहुंचे हैं तो बहुत ज़्यादा योगदान जाता है हमारे मास्टर जी हैं श्री सूरजभान लेक्चरर जी को, जो कंधे से कंधा मिला करके, जैसे मैडम ने बताया भी था कि कई बार तो परिवार को छोड़ना पड़ता है, तो बाहर भी रहे हैं, बहुत ज़्यादा कोऑपरेट किया है और उन्हीं की वजह से आज मैडम ऑल इंडिया में अपना नाम बना पाए हैं।
ਮੈਂ ਉਹਨਾਂ ਦੇ ਨਾਲ ਆ, ਮੇਰੀ ਰਿਟਾਇਰਮੈਂਟ ਤੇ ਉਹ ਮੇਰੇ ਨਾਲ ਸੀਗੇ, ਤੇ ਮੈਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਤਾਂ ਸੁਣਿਆ ਹੀ ਹੈ, ਤੁਸੀਂ ਵੀ ਬੋਲਿਆ ਗਿਆ ਪਹਿਲਾਂ, ਇੱਕ ਸਫਲ ਇਨਸਾਨ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ, ਤੇ ਅੱਜ ਬੋਲਿਆ ਹੈ, ਤੇ ਇਹਨਾਂ ਦੀ ਕਾਮਯਾਬੀ ਪਿੱਛੇ ਵੀ ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਤੇ ਇਹਨਾਂ ਨੂੰ ਇਸ ਪਦ ਤੱਕ ਚਲੋ ਪਹੁੰਚੇ ਨੇ, ਤੇ ਇਹਦੇ ਵੀ ਕੋਈ ਸ਼ੱਕ ਨਹੀਂ ਵੀ ਮੇਰਾ ਵੀ ਸਹਿਯੋਗ, ਮੈਂ ਆਪਣੀ ਖੁਦ ਪ੍ਰਸ਼ੰਸਾ ਨਹੀਂ ਕਰਦਾ, ਪਰ ਠੀਕ ਹੈ, ਇਹਨਾਂ ਨੂੰ ਪਰਮਿਸ਼ਨ ਦਿੱਤੀ, ਸਹਾਇਤਾ ਕੀਤੀ।
ਇਸੇ ਤਰ੍ਹਾਂ ਸਨਮਾਨਿਤ ਕਰਨ ਵਾਲੇ ਆਉਣ ਤਾਂ ਇਹ ਬੜੀ ਉਮੀਦ ਰੱਖਦੇ ਆ, ਪਰ ਆਪਣੀ ਯੂਨੀਅਨ ਤਾਂ ਜਿੰਦਾਬਾਦ ਹੈ ਨਾ।
ਇੱਕ ਵਾਰ ਸਾਹਮਣੇ ਦੇਖਣਾ।
ਸੀ I T ਇਹਨਾਂ ਨੂੰ ਰਿਟਾਇਰ ਤਾਂ ਮੇਰੇ ਖਿਆਲ ਮਹੀਨਾ ਹੋ ਗਿਆ, ਪਰ ਇਹਨਾਂ ਨੂੰ ਮੌਕਾ ਅੱਜ ਮਿਲਿਆ ਹੈ ਕਿ ਅਸੀਂ
ਇਹ ਤਾਂ ਜਿਵੇਂ ਆਪਾਂ ਕਹੇ ਮਿੱਟੀ ਨੂੰ ਵੀ ਹੀਰਾ ਬਣਾਉਣ ਵਾਲੇ ਨੇਗੇ। ਇਹਨਾਂ ਦੀ ਪ੍ਰਸ਼ੰਸਾ ਮੈਂ ਕੁਝ ਵੀ ਨਹੀਂ ਕਹਿ ਸਕਦੀ, ਮੇਰੇ ਵਾਸਤੇ ਇਹ ਰੱਬ ਰੂਪ ਨੇ ਬਸ। ਬਹੁਤ ਬਹੁਤ ਇਹਨਾਂ ਦੀ ਅੱਜ ਵਧਾਈਆਂ ਪਰਿਵਾਰ ਨੂੰ ਵੀ। ਸੋ ਧੰਨਵਾਦ ਸਾਰੇ ਬਹੁਤ ਬਹੁਤ।
ਸੁਣਿਆ ਹੈ ਜਾਂ ਜਾਣਦਾ ਹਾਂ। ਬਿਲਕੁਲ ਇੱਕ ਸੰਘਰਸ਼ੀ ਯੋਧੇ ਦੀ ਤਰ੍ਹਾਂ ਮੈਡਮ ਨੇ ਕੰਮ ਕੀਤਾ ਹੈ। ਇੱਕ ਜੰਗੀ ਯੋਧੇ ਦੀ ਤਰ੍ਹਾਂ ਆਪਣੇ ਸਮੁੱਚੀ ਟੀਮ ਦੇ ਲਈ ਬਹੁਤ ਮੈਡਮ ਨੇ ਸੰਘਰਸ਼ ਕੀਤਾ ਹੈ। ਤੇ ਉਹ ਗੱਲ ਪਹਿਲਾਂ ਕਰ ਹੀ ਚੁੱਕੇ ਹੈ ਕਿ ਸਰ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ, ਪੂਰੇ ਪਰਿਵਾਰ ਨੇ ਪੂਰਾ ਸਹਿਯੋਗ ਦਿੱਤਾ ਹੈ। ਮੈਡਮ, ਤੁਸੀਂ ਬਹੁਤ ਖੁਸ਼ ਨਸੀਬ ਹੋ, ਤੁਹਾਨੂੰ ਇੰਨਾ ਵਧੀਆ ਪਰਿਵਾਰ ਮਿਲਿਆ। ਤੇ ਮੈਂ ਸਰ ਨੂੰ ਵੀ ਵਧਾਈ ਦਿਆਂਗਾ। ਸਰ ਨੇ ਜਿਵੇਂ ਜੇ ਕਿਹਾ ਸੀ ਕਿ ਮੈਡਮ ਨੇ ਪਹਿਲਾਂ ਮੈਨੂੰ ਰਿਟਾਇਰ ਕਰਾਇਆ, ਮੈਂ ਇਹਨਾਂ ਦੇ ਨਾਲ ਸੀ, ਅੱਜ ਮੈਡਮ ਮੇਰੇ ਨਾਲ ਸੀ, ਅੱਜ ਮੈਂ ਇਹਨਾਂ ਦੇ ਨਾਲ ਹਾਂ, ਤੇ ਮੈਂ ਤਾਂ ਸਰ ਇਹੀ ਕਹੂੰਗਾ ਵੀ ਇਸੇ ਤਰ੍ਹਾਂ ਨਾਲ ਰਹੋ ਜੀ, ਖੁਸ਼ੀ ਖੁਸ਼ੀ ਆਪਣਾ ਜਿਹੜਾ ਸਮਾਂ ਹੈ ਉਹਨੂੰ ਇਦਾਂ ਹੀ ਬਿਤਾਇਓ, ਹੱਸਦੇ ਰਹੋ, ਇਸੇ ਤਰ੍ਹਾਂ ਵਸਦੇ ਰਹੋ। ਤੇ ਅੱਜ ਜਿੰਨੀ ਟੀਮ ਹੈ ਤੁਹਾਡੇ, ਮੈਡਮ ਸਿੱਧੀ ਜੀ ਭਾਸ਼ਾ ਚ ਕਹਾਂਗਾ, ਤੁਹਾਡੇ ਮੂੰਹ ਵੱਲ ਦੇਖ ਰਹੇ ਹੈ, ਤੁਹਾਡੇ ਸਹਿਯੋਗ ਦੀ ਲੋੜ ਹਮੇਸ਼ਾ ਰਹੇਗੀ ਸਮੁੱਚੀ ਟੀਮ ਨੂੰ। ਜਾਂਦੀ ਹੈ ਕਿਸੇ ਵੀ ਕੰਮ ਨੂੰ ਕਹਿ ਕੇ ਨੋਟੀਫਿਕੇਸ਼ਨ ਕੱਢ ਕੇ ਯਾਦ ਕਰਵਾਉਣਾ ਪੈਂਦਾ ਹਮੇਸ਼ਾ ਹੀ, ਤੇ ਕਈ ਵਾਰ ਤਾਂ ਸੜਕਾਂ ਤੇ ਆਉਣਾ ਪੈਂਦਾ। ਸੜਕਾਂ ਤੇ ਆਉਣ ਨਾਲ ਵੀ ਨਹੀਂ ਹੁੰਦਾ, ਬਾਰ-ਬਾਰ ਆਉਣਾ ਪੈਂਦਾ। ਕਈ ਵਾਰ ਤਾਂ ਉਹੀ ਗੱਲ ਹੈ ਕਿ ਪਹਿਲਾਂ ਗੱਲ ਹੋ ਚੁੱਕੀ ਹੈ ਕਿ ਡਾਂਗਾਂ ਵੀ ਖਾਣੀ ਪੈਂਦੀਆਂ, ਜੇਲ੍ਹਾਂ ਵੀ ਜਾਣਾ ਪੈਂਦਾ। ਮੈਡਮ ਕਈ ਵਾਰ ਸ਼ਾਇਦ ਅਜਿਹਾ ਅਨੁਭਵ ਕਰ ਚੁੱਕੇ ਹੈ, ਮੇਰੇ ਨਾਲੋਂ ਜ਼ਿਆਦਾ ਸਮੁੱਚੀ ਟੀਮ ਜਾਣਦੇ ਆ। ਤੇ ਮੈਂ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਦਿੰਦਾ।
ਦੂਜਾ ਜਿਹੜਾ ਇਹਨਾਂ ਦਾ ਸੰਘਰਸ਼ ਹੈ, ਸੰਘਰਸ਼ ਇੱਕ ਜੋਸ਼ੀਲਾ ਸੀ ਇਹਨਾਂ ਦਾ ਸੰਘਰਸ਼। ਇਹਨਾਂ ਦੇ ਸੰਘਰਸ਼ ਨੂੰ ਦੇਖ ਕੇ ਬਹੁਤ ਸਾਰੀਆਂ ਭੈਣਾਂ ਨੇ ਬਹੁਤ ਕੁਝ ਸਿੱਖਿਆ ਵੀ ਹੋਊਗਾ, ਕਿਉਂਕਿ ਜਦੋਂ ਵੀ ਕਿਸੇ ਵੀ ਮੋਰਚੇ 'ਚ ਇਹ ਜਾਂਦੇ ਸੀ ਤਾਂ ਉੱਥੋਂ ਦੇ ਜਿਹੜੇ ਅਫਸਰ ਸੀ ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਕਿ ਮੈਡਮ ਊਸ਼ਾ ਜੀ ਆ ਗਏ ਨੇ, ਤਾਂ ਹੁਣ ਸਾਨੂੰ ਕੁਛ ਨਾ ਕੁਛ ਇਹਨਾਂ ਵਾਸਤੇ ਸੋਚ ਕੇ ਔਰ ਇਹਨਾਂ ਨੂੰ ਵਿਸ਼ਵਾਸ ਦੇ ਕੇ ਇੱਥੋਂ ਭੇਜਣਾ ਪਊਗਾ। ਵਾਕਿਆ ਇਸ ਤਰ੍ਹਾਂ ਹੋਏ, ਕਈ ਵਾਰ ਤਾਂ ਡੀਸੀ ਦਫ਼ਤਰ ਦੇ ਦਫ਼ਤਰ ਦੇ ਜਦੋਂ ਇਹਨਾਂ ਨੇ ਧਰਨੇ ਲਾਏ ਤਾਂ ਖੁਦ ਡੀਸੀ ਸਾਹਿਬ ਇਹਨਾਂ ਨੂੰ ਮਿਲਣ ਵਾਸਤੇ ਇਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਕਿ ਜੋ ਤੁਹਾਡੀਆਂ ਮੰਗਾਂ ਨੇ ਉਹ ਅਸੀਂ ਪੂਰੀਆਂ ਕਰਾਂਗੇ। ਬਹੁਤ ਹੀ ਜੋਸ਼ੀਲਾ ਇਹਨਾਂ ਦਾ ਸੰਘਰਸ਼ ਰਿਹਾ ਹੈਗਾ। ਮੈਂ ਮੈਡਮ ਊਸ਼ਾ ਜੀ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਜਿਹੜਾ ਇਹਨਾਂ ਦਾ ਵਿਦਾਇਗੀ ਦਾ ਸਮਾਂ ਆਇਆ ਹੈਗਾ, ਬਹੁਤ ਹੀ ਇੱਕ ਸਾਰੀਆਂ ਭੈਣਾਂ ਵਾਸਤੇ, ਸਾਡੇ ਵਾਸਤੇ ਇੱਕ ਬਹੁਤ ਚੰਗਾ ਦਿਨ ਹੈ। ਮੈਂ ਦੂਜੀਆਂ ਭੈਣਾਂ ਦਾ ਵੀ ਆਸ਼ ਆਸ਼ਾ ਕਰਦਾ ਹਾਂ ਕਿ ਤੁਸੀਂ ਵੀ ਇਸੇ ਤਰ੍ਹਾਂ ਇੱਕ ਜੋਸ਼ੀਲੇ ਬਣੋ। ਜਦੋਂ ਤੱਕ ਆਪਾਂ ਜੋਸ਼ੀਲੇ ਨਹੀਂ ਬਣਾਂਗੇ, ਸੰਘਰਸ਼ ਨਹੀਂ ਕਰਾਂਗੇ, ਤੇ ਆਪਾਂ ਆਪਣੇ ਹੱਕਾਂ ਵਾਸਤੇ ਨਹੀਂ ਲੜ ਸਕਦੇ ਹੈਗੇ। ਬਹੁਤ ਬਹੁਤ ਧੰਨਵਾਦ।